ਉਹ ਕੀ ਕਰਦਾ, ਕੀ ਕਰਦਾ ਸਰਦਾਰ ਜੀ, ਕੀ ਕਰਦਾ? ਉਹ ਬਾਹਰ ਵੱਡੇ ਵੱਡੇ ਰਸ਼ ਪੈ ਗਏ ਆ, ਰਿਕਸ਼ੇ ਲਾਈਨਾਂ ਲੱਗ ਗਈਆਂ, ਗੱਡੀਆਂ ਆ ਗਈਆਂ ਵੱਡੀਆਂ ਵੱਡੀਆਂ, ਕਾਰਾਂ ਥਾਰਾਂ, ਉਹ ਲੋਕਾਂ ਦਾ ਐਡਾ ਇਕੱਠ ਹੋ ਗਿਆ, ਕੀ ਕਰਦਾ ਤੁਸੀਂ?
ਉਹ ਭਾਜੀ, ਲੋਕਾਂ ਦਾ ਫਾਇਦਾ ਕਰੀ ਜਾਂਦੇ ਆ। ਆਹ ਚੱਕੋ, ਜਿਹੜਾ ਬਾਜ਼ਾਰਾਂ 'ਚ 500 ਦਾ ਪਲਾਜੋ ਸੂਟ ਮਿਲਦਾ ਵਾ।
ਉਹ ਬਾਜੀ, 500 ਦਾ ਤਾਂ ਮਿਲਦਾ ਵਾ, ਤੁਸੀਂ ਕੀ 400 ਦੇ ਰਹੇ ਹੋ?
ਨਹੀਂ, ਨਹੀਂ।
300 ਦੇ ਰਹੇ ਹੋ? ਉਹ ਬਾਈ, ਹੁਣ 200 ਦਾ ਦੇਣ ਰਹੇ।
ਉਹ ਭਾਜੀ, 100 ਰੁਪਏ ਦਾ ਪਲਾਜੋ ਸੂਟ, 100 ਰੁਪਏ ਦਾ ਪਲਾਜੋ ਸੂਟ ਜਿਹੜਾ ਬਾਜ਼ਾਰਾਂ 'ਚ 5-500 ਦਾ ਮਿਲਦਾ, ਚੱਕੋ 500 ਦੇ 5।
ਜਿਹੜੇ ਬਾਜ਼ਾਰ 'ਚ 8-800, 9-900 ਦੇ ਨੈਰਾ ਕੱਟ ਰੈਡੀਮੇਡ ਲੈ ਜਾਓ 250-250 ਚ, 250-250 ਚ ਕਰਤੇ ਨੈਰਾ ਕੱਟ ਸੂਟ 250-250। ਕੋਈ 500 ਨਹੀਂ, ਕੋਈ 600 ਨਹੀਂ। ਡਬਲ ਬੈੱਡ ਦੀ ਚਾਦਰ 100 ਰੁਪਏ ਚ ਲੈ ਜਾਓ ਸਰਾਣੇ ਕਵਰ ਨਾਲ। 5 ਦਿਨ, 5 ਦਿਨ ਤੁਹਾਡੇ ਕੋਲ, ਸਿਰਫ 5 ਦਿਨ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ, ਲੈ ਜਾਓ।
ਆਹ ਚੱਕੋ ਭਾਜੀ, ਸ਼ੰਕਰ ਕੰਪਨੀ ਦੀ ਕੈਂਬਰਿਕ, ਬਾਜ਼ਾਰਾਂ 'ਚ 500 ਦਾ ਸੂਟ ਮਿਲਦਾ, ਸਾਡਾ ਪਤਾ ਕਿੰਨੇ ਦਾ ਵਾ?
ਹਾਂਜੀ,
ਇਹ ਹੈਗਾ ਸਿਰਫ 500 ਰੁਪਏ ਦੇ ਦੋ, 250 ਰੁਪਏ ਦਾ।
ਤੁਸੀਂ Baghapuran ਬੱਸ ਸਟੈਂਡ ਤੇ ਆਉਣਾ, ਉਸ ਤੋਂ ਬਾਅਦ ਸਟੋਰ ਤੱਕ ਆਉਣ ਤੇ ਜਾਣ ਦੀ ਸਰਵਿਸ ਬਿਲਕੁਲ ਫ੍ਰੀ ਆ। ਦੇਖੋ, ਅੱਜ ਵੀ ਚੈੱਕ ਕਰ ਲਓ, ਲੋਕ ਹਜ਼ਾਰਾਂ ਦੀ ਗਿਣਤੀ ਤੇ ਆਈ ਜਾਂਦੇ ਆ। ਆ ਰਿਕਸ਼ੇ ਵਾਲੇ ਭਰਾ ਸਾਡੇ ਬੈਠੇ ਆ, ਨਾਲ ਖੜ ਗਏ ਆ। ਤੁਸੀਂ ਬਿਲਕੁਲ ਫ੍ਰੀ, ਕੋਈ ਪੈਸਾ ਵੀ ਰਿਕਸ਼ੇ ਵਾਲੇ ਭਰਾ ਨੂੰ ਨਹੀਂ ਦੇਣਾ, ਆਉਣ ਜਾਣ ਦਾ ਬਿਲਕੁਲ ਫ੍ਰੀ ਸਰਵਿਸ ਕਰਤੀ ਆ। ਆਹ ਦੇਖੋ ਬੁਲਬੁਲ ਦਾ ਬੱਚਾ, ਜਿਹੜਾ ਬਾਜ਼ਾਰ 'ਚ 1500 ਦਾ ਸੂਟ ਮੋਰ ਵਾਲਾ ਕਹਿ ਕੇ ਦੇ ਰਹੇ ਆ, ਸਾਡੇ ਕੋਲੋਂ ਲੈ ਜਾਓ 500 ਰੁਪਏ ਦਾ।
ਬਲੈਕ ਕਲਰ ਦਾ ਸੂਟ, ਫੋਟੋ ਵਾਲਾ ਪੀਸ, ਬੁਟੀਕ ਪੀਸ, ਗਾਰੰਟੀ ਦਿੰਨੇ ਆ, ਚੈਲੰਜ ਕਰਦੇ ਆ, 2000 ਤੋਂ ਘੱਟ ਨਹੀਂ ਮਿਲਣਾ। ਇਹ ਵੀ 1000 ਰੁਪਏ ਦਾ ਦੇ ਰਹੇ ਆ ਠੋਕ ਕੇ ਰੇਟ ਲਾ ਕੇ।
ਚਾਹੇ ਤੁਸੀਂ ਫੋਟੋਆਂ ਵਾਲੇ ਸੂਟ ਲੈਣੇ ਆ, ਚਾਹੇ ਤੁਸੀਂ ਬੁਟੀਕਾਂ ਵਾਲੇ ਲੈਣੇ ਆ, ਤੁਸੀਂ ਲੈਣੇ ਆ ਮਾਡਰਨ ਵਾਲੇ ਇਦਾਂ ਦੇ, ਇਹ ਵੀ ਲੈ ਜਾਓ ਜੀ 1000 ਰੁਪਏ ਚ।
ਦੇਖੋ ਜੀ, ਦਾਜਵਰੀ ਦਾ ਕੱਪੜਾ ਜਿਹੜਾ ਬਾਜ਼ਾਰਾਂ ਤੋਂ ਤੁਸੀਂ ਲੱਖ ਲੱਖ, ਡੇਢ ਡੇਢ ਲੱਖ ਦਾ ਬਣਾਉਂਦੇ ਆ, ਚੱਕੋ 50,000 ਦੇ ਵਿੱਚ ਬਣਾ ਦਾਂਗੇ। ਆਹ ਲਗਜ਼ਰੀ ਆ, ਮੈਂ ਕਹਿੰਦਾ ਵੈਡਿੰਗ ਸੂਟ ਆ ਭਾਜੀ, ਬਾਜ਼ਾਰਾਂ 'ਚ 5000 ਤੋਂ ਘੱਟ ਨਹੀਂ, ਚੱਕੋ 1500 ਰੁਪਏ ਦੇ ਵਿੱਚ।
ਉਹ ਲੈ ਜਾਓ 1850 ਰੁਪਏ ਦਾ ਸੂਟ, ਲੱਦਿਆ ਪਿਆ, ਲੱਦਿਆ ਪਿਆ 1850 ਦਾ ਸੂਟ।
ਆ ਗਿਆ ਜੀ ਪਾਕਿਸਤਾਨੀ ਸੂਟ, ਜ਼ਬਰਦਸਤ ਦੁਪੱਟਾ ਨਾਲ ਲਗਜ਼ਰੀ ਸੂਟ, ਬਾਜ਼ਾਰ 'ਚ 10,000 ਤੋਂ ਘੱਟ ਨਹੀਂ, ਚੱਕੋ 5000 ਰੁਪਏ ਦਾ।
ਉਹ ਕੀ ਕਰਦਾ, ਕੀ ਕਰਦਾ ਸਰਦਾਰ ਜੀ, ਕੀ ਕਰਦਾ? ਉਹ ਬਾਹਰ ਵੱਡੇ ਵੱਡੇ ਰਸ਼ ਪੈ ਗਏ ਆ, ਰਿਕਸ਼ੇ ਲਾਈਨਾਂ ਲੱਗ ਗਈਆਂ, ਗੱਡੀਆਂ ਆ ਗਈਆਂ ਵੱਡੀਆਂ ਵੱਡੀਆਂ, ਕਾਰਾਂ ਥਾਰਾਂ, ਉਹ ਲੋਕਾਂ ਦਾ ਐਡਾ ਇਕੱਠ ਹੋ ਗਿਆ, ਕੀ ਕਰਦਾ ਤੁਸੀਂ?
ਉਹ ਭਾਜੀ, ਲੋਕਾਂ ਦਾ ਫਾਇਦਾ ਕਰੀ ਜਾਂਦੇ ਆ। ਆਹ ਚੱਕੋ, ਜਿਹੜਾ ਬਾਜ਼ਾਰਾਂ 'ਚ 500 ਦਾ ਪਲਾਜੋ ਸੂਟ ਮਿਲਦਾ ਵਾ।
ਉਹ ਬਾਜੀ, 500 ਦਾ ਤਾਂ ਮਿਲਦਾ ਵਾ, ਤੁਸੀਂ ਕੀ 400 ਦੇ ਰਹੇ ਹੋ?
ਨਹੀਂ, ਨਹੀਂ।
300 ਦੇ ਰਹੇ ਹੋ? ਉਹ ਬਾਈ, ਹੁਣ 200 ਦਾ ਦੇਣ ਰਹੇ।
ਉਹ ਭਾਜੀ, 100 ਰੁਪਏ ਦਾ ਪਲਾਜੋ ਸੂਟ, 100 ਰੁਪਏ ਦਾ ਪਲਾਜੋ ਸੂਟ ਜਿਹੜਾ ਬਾਜ਼ਾਰਾਂ 'ਚ 5-500 ਦਾ ਮਿਲਦਾ, ਚੱਕੋ 500 ਦੇ 5, 500 ਦੇ 5।
ਓ ਬਾਈ, ਤੁਹਾਡਾ ਦਿਮਾਗ ਠੀਕ ਆ? ਦਿਮਾਗ ਠੀਕ ਆ?
ਓਏ ਭਾਜੀ ਆਹ ਚੱਕ।
ਓ ਮੱਤ ਤੇ ਨਹੀਂ ਮਾਰੀ ਗਈ, 500 ਦਾ ਸੂਟ ਆ ਇਹ।
ਬਿਲਕੁਲ ਭਾਜੀ, ਅਸੀਂ ਦੇਣਾ 100 ਰੁਪਏ ਦਾ।
ਲਓ ਆਹ ਦੇਖੋ ਵੱਡੇ ਫਾਇਦੇ, ਜਿਹੜੇ ਬਾਜ਼ਾਰ 'ਚ 5-500 ਦੇ ਲੈ ਜਾਓ, 500 ਦੇ 500 ਰੁਪਏ 'ਚ ਪਲਾਜੋ ਸੂਟ।
ਆਹ ਚੱਕੋ, ਆਹ ਚੱਕੋ ਭਾਜੀ, ਆਹ ਚੱਕੋ, ਜਿਹੜਾ ਨਾਇਰਾ ਕੱਟ ਬਾਜ਼ਾਰ 'ਚ 8-800 ਰੁਪਏ ਦਾ ਮਿਲਦਾ ਵਾ।
ਤੁਸੀਂ 700 ਦਿੰਦੇ ਹੋ,
ਓਏ ਭਾਜੀ 500 ਦੇ ਦੋ ਦਿੰਨੇ ਆ।
250 ਰੁਪਏ ਦਾ।
ਬਿਲਕੁਲ ਭਾਜੀ, ਆਹ ਚੱਕ, ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਲੈ ਪਲਾਜੋ ਸੂਟ ਦੇ ਵਿੱਚ ਪਹੁੰਚਿਆ ਤੇ ਵਰਕ, ਰੰਗ ਜਿੰਨੇ ਮਰਜ਼ੀ ਆ ਚੈੱਕ ਕਰ, ਧਾਂਕਾਂ ਲੱਗੀਆਂ ਪਈਆਂ, ਧਾਂਕਾਂ ਲੱਗੀਆਂ ਪਈਆਂ।
ਆਹ ਦੇਖੋ ਜੀ, ਜਿਹੜੇ ਬਾਜ਼ਾਰ 'ਚ 8-800 9-900 ਦੇ ਨੈਰਾ ਕੱਟ ਰੈਡੀਮੇਡ ਲੈ ਜਾਓ 250-250 ਚ, 250-250 ਚ ਕਰਤੇ ਨੈਰਾ ਕੱਟ ਸੂਟ 250-250 ਚ।
ਆਹ ਚੱਕੋ ਭਾਜੀ, ਜਿਹੜੀ ਬਾਜ਼ਾਰ 'ਚ ਡਬਲ ਬੈੱਡ ਦੀ ਬੈੱਡ ਸ਼ੀਟ ਵਿਦ ਪਿੱਲੋ ਸਿਰਹਾਣੇ ਨਾਲ ਕਵਰ ਲਾ ਕੇ 500 ਦੀ ਮਿਲਦੀ ਐ, ਸਾਡੇ ਤੋਂ ਕਿੰਨੇ ਦੀ?
ਹਾਂਜੀ, 400 ਦੀ,
ਨਾ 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 ਨਾ, 500 ਦੀਆਂ 5।
100 ਰੁਪਏ ਦੀ ਚਾਦਰ।
ਬਿਲਕੁਲ ਭਾਜੀ, 100 ਰੁਪਏ ਦੀ ਚਾਦਰ।
ਓਏ ਹੋਏ ਹੋਏ, ਉਹ ਵੱਡੇ ਫੇਰੇ ਲੋਕੋ, ਵੱਡੇ ਫੇਰੇ, ਕੋਈ 500 ਨਹੀਂ, ਕੋਈ 600 ਨਹੀਂ, ਡਬਲ ਬੈੱਡ ਦੀ ਚਾਦਰ 100 ਰੁਪਏ ਚ ਲੈ ਜਾਓ, ਸਰਾਣੇ ਕਵਰ ਨਾਲ। 5 ਦਿਨ, 5 ਦਿਨ ਤੁਹਾਡੇ ਕੋਲ, ਸਿਰਫ 5 ਦਿਨ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ, ਲੈ ਜਾਓ।
ਆਹ ਚੱਕੋ ਭਾਜੀ, ਸ਼ੰਕਰ ਕੰਪਨੀ ਦੀ ਕੈਂਬਰਿਕ, ਬਾਜ਼ਾਰਾਂ 'ਚ 500 ਦਾ ਸੂਟ ਮਿਲਦਾ, ਸਾਡਾ ਪਤਾ ਕਿੰਨੇ ਦਾ ਵਾ?
ਹਾਂਜੀ,
ਇਹ ਹੈਗਾ ਸਿਰਫ 500 ਰੁਪਏ ਦੇ ਦੋ, 250 ਰੁਪਏ ਦਾ। ਆਹ ਚੈੱਕ ਕਰ ਲਓ, ਸ਼ੰਕਰ ਕੰਪਨੀ ਦਾ ਡਿਜੀਟਲ ਕੈਂਬਰਿਕ ਸੂਟ 250 ਰੁਪਏ ਦਾ।
ਆਹ ਦੇਖੋ ਜੀ, ਧਾਂਕਾਂ ਲੱਗੀਆਂ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਜਿੰਨੇ ਮਰਜ਼ੀ ਪ੍ਰਿੰਟ ਲੈ ਜਾਓ, ਭਾਵੇਂ ਟਰੱਕ ਭਰ ਕੇ ਲੈ ਜਾਓ। ਗੱਲ ਸੁਣ ਲਓ ਧਿਆਨ ਨਾਲ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਟਰੱਕ ਭਰ ਭਰ ਕੇ ਲੈ ਜਾਓ, Matu Shree Dastar Baghapuran ਮੋਗਾ ਰੋਡ ਤੇ ਆ ਜਾਓ। ਵੱਡੇ ਫੇਰੇ ਹੁਣੇ, ਵੱਡੇ ਫੇਰੇ।
ਬਿਲਕੁਲ ਭਾਜੀ, ਆਹ ਪਲਾਜੋ ਸੂਟ ਚੈੱਕ ਕਰ ਲਓ, ਰਕਸ਼ੇ ਦੀ ਸਰਵਿਸ ਫ੍ਰੀ ਕਰਤੀ ਆ, ਖੁੱਲੀ ਡੁੱਲੀ ਪਾਰਕਿੰਗ ਆ, ਗੱਡੀਆਂ, ਥਾਰਾਂ, ਮੋਟਰਸਾਈਕਲ ਤੇ ਜਿਹਦੇ ਮਰਜ਼ੀ ਆ ਜਾਓ। ਠਾਠਾ ਮਾਰਦਾ ਕਾਠਾ, ਕਿਸੇ ਨੂੰ ਖਾਲੀ ਨਹੀਂ ਮੋੜਦਾ।
ਓਏ ਹੋਰ ਵੀ ਵੈਰਾਈਟੀਆਂ ਦਿਖਾਓ ਸਰਦਾਰ ਜੀ,
ਮੈਂ ਕਹਿੰਦਾ ਭਾਜੀ ਦਾਜਵਰੀ ਦੀਆਂ ਵੈਰਾਈਟੀਆਂ ਦੇ ਨੇਰੀ ਲਿਆ ਦਾਂਗੇ। ਜਿਹੜੀ ਲੱਖ ਦੀ ਦਾਜਵਰੀ ਬਣਦੀ ਹੈ 50,000 ਦੀ ਬਣਾ ਦਾਂਗੇ, ਜਿਹੜੀ 2 ਲੱਖ ਦੀ ਬਣਦੀ ਹੈ ਲੱਖ ਦੀ ਬਣਾ ਦਾਂਗੇ, ਵੱਡੇ ਵੱਡੇ ਫਾਇਦੇ ਕਰਾ ਦਾਂਗੇ।
ਦਿਖਾਓ ਬਈ।
ਐਕਟੀ ਝੋਨੇ, ਓਏ ਐਕਟੀ ਕਣਕਾਂ 'ਚ ਪੈਸੇ ਆਏ ਨਾ, ਉਹ ਪੈਸਿਆਂ ਨੂੰ ਡਬਲ ਕਰਕੇ ਦਿਖਾ ਦਾਂਗੇ, ਇੰਨੇ ਪੈਸੇ ਬਚਾ ਦਾਂਗੇ। ਜੇ ਤੁਸੀਂ ਘਰ ਬੈਠੇ ਕੰਮ ਕਰਨਾ, ਰੀਸੇਲਰ ਹੋ, ਫੇਰੀ ਲਾਉਂਦੇ ਹੋ, ਨਵੇਂ ਦੁਕਾਨਦਾਰ ਬਣਨਾ ਚਾਹੁੰਦੇ ਹੋ, ਸਕੂਲੇ ਆਪਦੇ ਜਵਾਕਾਂ ਨੂੰ ਵਧੀਆ ਸਕੂਲ ਪੜਾਉਣਾ ਚਾਹੁੰਦੇ ਹੋ ਤੇ ਆ ਜਾਓ, 5-10 ਹਜ਼ਾਰ ਰੁਪਇਆ ਲੈ ਕੇ ਆ ਜਾਓ, ਆਹ ਪਲਾਜੋ ਸੂਟ ਸ਼ਰਾਰੇ ਗਰਾਰੇ ਲੈ ਕੇ ਘਰ ਬੈਠੇ ਕੰਮ ਸ਼ੁਰੂ ਕਰ ਲਓ, ਚੰਗੇ ਰਹੋਗੇ, ਚੰਗੇ ਰਹੋਗੇ।
5000 ਨਾਲ ਨਵਾਂ ਕੰਮ ਸ਼ੁਰੂ ਹੋ ਜੂ।
ਬਿਲਕੁਲ ਭਾਜੀ ਬਿਲਕੁਲ, ਆ ਜਾਓ ਘਰਾਂ ਦੀ।
ਵੈਰਾਈਟੀ ਦਿਖਾਓ ਭਾਈ। ਚਲੋ ਜੀ, ਦੇਖੋ ਪਟਾਕੇ ਦੇ ਪਟਾਕੇ ਪੈਂਦੇ, ਕੱਪੜਾ ਵੀ ਸਸਤਾ ਕਰਤਾ, ਉਹ ਉੱਤੋਂ ਰਿਕਸ਼ੇ ਦੀ ਸਰਵਿਸ ਵੀ ਫ੍ਰੀ ਕਰਤੀ। Matu Shree Dastar ਅੰਕਲ ਓਮ ਦੇ ਸਟੋਰ ਤੇ ਤੁਸੀਂ ਆ ਜਾਓ, ਲਿਖ ਲਿਖ ਕੇ ਬੋਰਡ ਲਾਤੇ ਆ ਬਈ ਫ੍ਰੀ ਆਟੋ ਸਰਵਿਸ। ਤੁਸੀਂ ਬਾਘੇਪੁਰਾਣਾ ਬੱਸ ਸਟੈਂਡ ਤੇ ਆਉਣਾ, ਉਸ ਤੋਂ ਬਾਅਦ ਸਟੋਰ ਤੱਕ ਆਉਣ ਤੇ ਜਾਣ ਦੀ ਸਰਵਿਸ ਬਿਲਕੁਲ ਫ੍ਰੀ। ਆ ਦੇਖੋ, ਅੱਜ ਵੀ ਚੈੱਕ ਕਰ ਲਓ, ਲੋਕ ਹਜ਼ਾਰਾਂ ਦੀ ਗਿਣਤੀ ਤੇ ਆਈ ਜਾਂਦੇ ਆ। ਆ ਰਿਕਸ਼ੇ ਵਾਲੇ ਭਰਾ ਸਾਡੇ ਬੈਠੇ ਆ, ਨਾਲ ਖੜ ਗਏ ਆ। ਤੁਸੀਂ ਬਿਲਕੁਲ ਫ੍ਰੀ, ਕੋਈ ਪੈਸਾ ਵੀ ਰਿਕਸ਼ੇ ਵਾਲੇ ਭਰਾ ਨੂੰ ਨਹੀਂ ਦੇਣਾ, ਆਉਣ ਜਾਣ ਦਾ ਬਿਲਕੁਲ ਫ੍ਰੀ ਸਰਵਿਸ ਕਰਤੀ ਆ। ਮਤਲਬ 100 ਰੁਪਏ ਦਾ ਪਲਾਜੋ ਸੂਟ, 100 ਰੁਪਏ ਦੀ ਬੈੱਡ ਸ਼ੀਟ, 250 ਦਾ ਨਾਇਰਾ ਕੱਟ ਸੂਟ। ਇਸ ਤੋਂ ਇਲਾਵਾ ਹੋਰ ਬਹੁਤ ਸਸਤੇ ਸਸਤੇ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਦੇਣੇ ਆ। ਇੱਧਰ ਵੀ ਮੇਲੇ ਲੱਗ ਗਏ ਆ, ਇੱਧਰ ਵੀ ਲੱਗ ਗਏ। ਉਹ ਦੇਖੋ ਬਾਹਰ ਤੱਕ ਕਿੱਡੀਆਂ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ। ਸੋ ਰਿਕਸ਼ੇ ਵਾਲੇ ਭਰਾਵਾਂ ਨੇ ਵੀ ਕਮਾਲ ਕਰਤੀ ਆ। ਫ੍ਰੀ ਦੇ ਵਿੱਚ ਆਓ, ਫ੍ਰੀ ਦੇ ਵਿੱਚ ਜਾਓ, ਚਾਹ ਪਾਣੀ ਪਿਲਾਵਾਂਗੇ, ਏਸੀ ਲਾਵਾਂਗੇ, ਪੱਖੇ ਹੇਠਾਂ ਬਿਠਾਵਾਂਗੇ ਤੇ ਕੱਪੜਾ ਵੀ ਸਸਤਾ ਦਵਾਂਗੇ। ਹੁਣ ਵੈਰਾਈਟੀ ਤੁਹਾਨੂੰ ਹੋਰ ਦਿਖਾਉਣੀ ਆ, ਵੀਡੀਓ ਐਂਡ ਤੱਕ ਦੇਖ ਲਿਓ। ਆਓ ਚੱਲਦੇ ਹਾਂ। ਚਲੋ ਜੀ, 100 ਰੁਪਏ, 200, 300, 400 ਤੁਸੀਂ ਦੇਖ ਲਿਆ। ਆਹ ਦੇਖੋ ਬੁਲਬੁਲ ਦਾ ਬੱਚਾ, ਜਿਹੜਾ ਬਾਜ਼ਾਰ 'ਚ 1500 ਦਾ ਸੂਟ ਮੋਰ ਵਾਲਾ ਕਹਿ ਕੇ ਦੇ ਰਹੇ ਆ, ਸਾਡੇ ਕੋਲੋਂ ਲੈ ਜਾਓ 500 ਰੁਪਏ ਦਾ, 500 ਰੁਪਏ ਦਾ ਸੂਟ ਲੈ ਜਾਓ। ਔਰ ਰੰਗ ਇਹਦੇ ਵਿੱਚ ਜਿੰਨੇ ਕਹੋ ਦੇ ਦਿਆਂਗੇ। 5-500 ਚ ਘਰ ਤੇ ਮੋਰ ਵਾਲੇ ਸੂਟ ਵੀ। ਆਹ ਦੇਖੋ, ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬੇਟੀ ਦਾ ਕੱਪੜਾ ਲੈਣਾ, ਦੇਣ ਲੈਣ ਲਈ ਲੈਣਾ, ਆ ਜਾਓ। ਰੇਟ ਲਿਖ ਲਿਖ ਕੇ ਲਾਤੇ ਆ। ਬਾਜ਼ਾਰ ਦਾ ਰੇਟ 1500, ਅਸੀਂ 1000 ਚ ਵੇਚਦੇ ਸੀ, ਪਰ ਇਹ ਵੀ 500 ਦਾ ਕਰਤਾ। 5 ਦਿਨ ਤੁਹਾਡੇ ਵੱਡੇ ਫਾਇਦੇ ਕਰਨੇ ਆ। ਆ ਜਾਓ, ਐਤਵਾਰ ਆ ਜਾਓ, ਸੋਮਵਾਰ ਆ ਜਾਓ, ਮੰਗਲਵਾਰ, ਬੁੱਧਵਾਰ, ਵੀਰਵਾਰ। ਆਹ ਦੇਖੋ ਤਾਂ ਮੈਂ ਕਿਹਾ ਪੈਂਦੀ ਕਿ ਨਹੀਂ ਪੈਂਦੀ ਧੱਕ ਚੈਂਪੀਅਨ। ਇਦਾਂ ਦੇ ਬੁਲਬੁਲ ਦੇ ਬੱਚੇ ਲੈਣ ਦਾ ਆ ਜਾਓ, 5-500 ਹੀ ਦੇ ਰਹੇ ਆ ਜੀ, ਸਿਰਫ 5-500 ਦੇ ਵਿੱਚ।
ਆਹ ਚੱਕੋ ਜੀ, ਔਰਗੈਂਜਾ ਦਾ ਸੂਟ, ਕਢਾਈ ਕੱਢਿਆ ਦੁਪੱਟੇ ਦੇ ਨਾਲ, ਫੋਰ ਸਾਈਡ ਲੈਸ ਲੱਗੀ। ਬਾਜ਼ਾਰਾਂ 'ਚ ਰੇਟ 2000, ਅਸੀਂ ਦੇਣਾ ਸੋਲੋ ਪੀਸ 1000 ਰੁਪਏ ਦਾ, 1000 ਰੁਪਏ ਦਾ।
ਆਹ ਦੇਖੋ ਜੀ, ਗੋਲਡਨ ਸੂਟ ਆ ਗਿਆ, ਗਲੇ ਦੇ ਕੰਮ ਬੜਾ ਸੋਹਣਾ, ਘੇਰਾ ਦੇਖੋ, ਬਾਜੂ ਤੇ ਵਰਕ ਦੇਖੋ, ਪਹੁੰਚਿਆਂ ਦੇ ਕੰਮ ਦੇਖੋ, ਦੁਪੱਟਾ ਵੀ ਬੜਾ ਸੋਹਣਾ। ਇਹ ਵੀ ਕਰਤਾ ਜੀ ਸਿਰਫ 1000 ਰੁਪਏ ਦਾ। 1500 ਦਾ ਨਹੀਂ, 2000 ਦਾ ਨਹੀਂ, ਸਿਰਫ 1000 ਦਵਾਂਗੇ। 1000 ਚ ਜਿੰਨੇ ਮਰਜ਼ੀ ਸੂਟ ਲੈ ਜਾਓ।
ਆਹ ਚੱਕੋ ਜੀ, ਬਲੈਕ ਕਲਰ ਦਾ ਸੂਟ, ਫੋਟੋ ਵਾਲਾ ਪੀਸ, ਬੁਟੀਕ ਪੀਸ, ਗਾਰੰਟੀ ਦਿੰਨੇ ਆ, ਚੈਲੰਜ ਕਰਦੇ ਆ, 2000 ਤੋਂ ਘੱਟ ਨਹੀਂ ਮਿਲਣਾ। ਇਹ ਵੀ 1000 ਰੁਪਏ ਦਾ ਦੇ ਰਹੇ ਆ ਠੋਕ ਕੇ ਰੇਟ ਲਾ ਕੇ।
ਚਾਹੇ ਤੁਸੀਂ ਫੋਟੋਆਂ ਵਾਲੇ ਸੂਟ ਲੈਣੇ ਆ, ਚਾਹੇ ਤੁਸੀਂ ਬੁਟੀਕਾਂ ਵਾਲੇ ਲੈਣੇ ਆ, ਤੁਸੀਂ ਲੈਣੇ ਆ ਮਾਡਰਨ ਵਾਲੇ ਇਦਾਂ ਦੇ, ਇਹ ਵੀ ਲੈ ਜਾਓ ਜੀ 1000 ਰੁਪਏ ਚ। ਤੁਹਾਨੂੰ ਬਾਰ-ਬਾਰ ਕਹਿੰਦੇ ਆ, ਬਾਜ਼ਾਰ ਨਾਲੋਂ ਰੇਟ ਵੀ ਅਸੀਂ ਕਰਤੇ ਬਹੁਤ ਘੱਟ, ਉੱਤੋਂ ਰਿਕਸ਼ੇ ਦੀ ਸਰਵਿਸ ਵੀ ਫ੍ਰੀ ਕਰਤੀ ਆ। ਇਹ ਪੰਜਾਬ ਦਾ ਸਭ ਤੋਂ ਵੱਡਾ ਰਾਇਲ ਸਟੋਰ ਆ ਕੱਪੜੇ ਦੇ ਵਿੱਚ, ਜਿੱਥੇ ਵੱਡੇ ਫਾਇਦੇ ਹੋਣੇ ਆ। ਆਹ ਦੇਖੋ ਜੀ ਚੀਜ਼ਾਂ, ਟੌਪ ਟੌਪ ਦੀਆਂ ਚੀਜ਼ਾਂ ਦੇ ਰਹੇ ਆ ਬਾਈ। ਛੇਤੀ ਆ ਜਾਓ, ਹੋਰ ਕਿਤੇ ਨਾ ਜਾਓ, ਸਿੱਧਾ ਹੀ Matu Shree Dastar ਆਓ, ਜਿੱਥੇ ਵੱਡੇ ਫਾਇਦੇ ਹੋਣੇ ਆ।
ਦੇਖੋ ਜੀ, ਦਾਜਵਰੀ ਦਾ ਕੱਪੜਾ ਜਿਹੜਾ ਬਾਜ਼ਾਰਾਂ ਤੋਂ ਤੁਸੀਂ ਲੱਖ ਲੱਖ, ਡੇਢ ਡੇਢ ਲੱਖ ਦਾ ਬਣਾਉਂਦੇ ਆ, ਚੱਕੋ 50,000 ਦੇ ਵਿੱਚ ਬਣਾ ਦਾਂਗੇ। ਚਾਹੇ ਸ਼ਿਮਰ ਦਾ ਕੱਪੜਾ ਲੈਣਾ, ਚਾਹੇ ਮੈਚਿੰਗ ਬਾਟਮ ਲੈਣੀ ਆ, ਭਾਜੀ ਟੌਪ ਦਾ ਕੱਪੜਾ ਬਾਜ਼ਾਰਾਂ 'ਚ ਰੇਟ 3000, ਸਾਡੇ ਕੋਲ 1750 ਰੁਪਏ ਦਾ। ਆ ਜਾਓ, ਬਰਬਰੀ ਚੈੱਕ, ਹੈਂਡ ਵਰਕ ਨਾਲ ਬਾਜ਼ਾਰਾਂ 'ਚ 5-5000, ਚੱਕੋ 1-1000 ਰੁਪਏ ਦਾ। ਓਏ ਦਾਜਵਰੀ ਦਾ ਭੂਆ, ਚਾਚੀਆਂ, ਮਾਮੀਆਂ, ਕੁੜੀਆਂ ਨੂੰ ਖੁਸ਼ ਕਰ ਦੇਣਾ ਇਸ ਵਾਰ। ਆ ਅੰਬੀ ਸਟਾਈਲ ਆ ਭਾਜੀ, ਸਭ ਤੋਂ ਮਹਿੰਗਾ ਸੂਟ, ਚੱਕੋ 2000 ਰੁਪਏ ਦੇ ਵਿੱਚ।
ਆ ਲਗਜ਼ਰੀ ਆ, ਮੈਂ ਕਹਿੰਦਾ ਵੈਡਿੰਗ ਸੂਟ ਆ ਭਾਜੀ, ਬਾਜ਼ਾਰਾਂ 'ਚ 5000 ਤੋਂ ਘੱਟ ਨਹੀਂ, ਚੱਕੋ 1500 ਰੁਪਏ ਦੇ ਵਿੱਚ। ਆ ਚੱਕੋ ਨੈਚੁਰਲ ਕਰੇਪ ਦਾ ਸੂਟ, ਚਨੌਣ ਦਾ ਦੁਪੱਟਾ, ਬਾਜ਼ਾਰ 'ਚ 6000, ਇੱਥੋਂ ਲੈ ਜਾਓ 2500 ਰੁਪਏ ਦਾ ਭਾਜੀ।
ਮਤਲਬ ਹੋਰ ਨਾ ਕਿਤੇ ਜਾਓ, ਸਿੱਧੇ Matu Shree Dastar ਆ ਜਾਓ, ਕੌਡੀਆਂ ਦੇ ਭਾਅ ਕੱਪੜਾ ਦੇ ਰਹੇ ਆ।
ਆ ਭਾਜੀ ਆ ਗਿਆ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਇੰਗਲੈਂਡ ਵਾਲੇ ਭੈਣ ਭਰਾਵਾਂ ਨੇ ਦਾਜ ਵਰੀ ਖਰੀਦਣੀ ਆ ਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਵੱਡੀ ਭਾਰੀ ਸੇਲ ਲੱਗੀ ਭਾਜੀ।
ਉਹ ਲੈ ਜਾਓ 1850 ਰੁਪਏ ਦਾ ਸੂਟ, ਲੱਦਿਆ ਪਿਆ ਲੱਦਿਆ ਪਿਆ 1850 ਦਾ ਸੂਟ। ਬਾਜ਼ਾਰ ਦਾ ਰੇਟ 4200 4500, 1850 ਚ। ਦੁਪੱਟਾ ਦੇਖੋ ਕਿੰਨਾ ਸੋਹਣਾ, ਬਾਜੂ ਤੇ ਵਰਕ। ਇਦਾਂ ਦੀਆਂ ਚੀਜ਼ਾਂ ਜੇ ਲੈਣੀਆਂ ਤੇ ਆ ਜਾਓ। ਆ ਚੱਕੋ 1550 ਰੁਪਏ ਦਾ ਸੂਟ, ਆ ਚੱਕੋ 1590 ਦਾ ਸੂਟ। ਮਤਲਬ 20 20 30 30 ਰੁਪਏ ਦੇ ਫਰਕ ਦੇ ਨਾਲ ਵਧੀਆ ਵਧੀਆ ਸੂਟ ਤੁਹਾਨੂੰ ਅਸੀਂ ਦੇ ਦੇਣੇ ਆ। 5 ਦਿਨ ਕਹਿ ਰਹੇ ਆ, ਐਤਵਾਰ, ਸ਼ਨੀਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਲੈ ਜਾਓ ਜੀ ਲੈ ਜਾਓ, ਕੌਡੀਆਂ ਦੇ ਭਾਅ ਦੇਖੋ।
ਆ ਆ ਗਿਆ ਜੀ ਪਾਕਿਸਤਾਨੀ ਸੂਟ, ਜ਼ਬਰਦਸਤ ਦੁਪੱਟਾ ਨਾਲ ਲਗਜ਼ਰੀ ਸੂਟ, ਬਾਜ਼ਾਰ 'ਚ 10,000 ਤੋਂ ਘੱਟ ਨਹੀਂ, ਚੱਕੋ 5000 ਰੁਪਏ ਦਾ। ਆ ਚੱਕੋ ਸ਼ਿਵਰ ਦਾ ਸੂਟ, ਬਾਜ਼ਾਰ 'ਚ 15-15 ਹਜ਼ਾਰ ਵਾਲੇ 7-7 ਹਜ਼ਾਰ 'ਚ ਦਈ ਜਾਂਦੇ ਆ ਭਾਜੀ। ਹਿਲਾ ਕੇ ਰੱਖਤਾ ਬਾਜ਼ਾਰ ਇਸ ਵਾਰ, ਇੰਨੇ ਤੁਹਾਡੇ ਫਾਇਦੇ ਕਿਤੇ ਨਹੀਂ ਹੋਣੇ। 5 ਦਿਨ ਆ ਜਾਓ, 5 ਦਿਨ ਮੇਲਾ Matu Shree Dastar Baghapuran ਮੋਗਾ ਰੇਟ ਤੇ। ਦੇਖੋ ਜੀ, ਰਕਸ਼ੇ ਦੀ ਸਰਵਿਸ ਫ੍ਰੀ ਆ। 100 ਰੁਪਏ ਦਾ ਪਲਾਜੋ ਸੂਟ ਦੇ ਰਹੇ ਆ, 200 ਰੁਪਏ ਦਾ ਨਾਇਰਾ, 250 ਰੁਪਏ ਦਾ ਨਾਇਰਾ ਕੱਟ ਦੇ ਰਹੇ ਆ, 25 ਰੁਪਏ ਦਾ ਦੁਪੱਟਾ ਦੇ ਰਹੇ ਆ, 100 ਰੁਪਏ ਦੀ ਬੈੱਡ ਸ਼ੀਟ ਚਾਦਰ ਦੇ ਰਹੇ ਆ। ਲਗਜ਼ਰੀ ਸੂਟਾਂ 'ਚ ਵੱਡੇ ਫਾਇਦੇ ਦੇ ਰਹੇ ਆ ਜੀ।
ਦੇਖੋ ਜੀ, 100 ਰੁਪਏ ਦਾ ਸੂਟ ਸਾਡੇ ਕੋਲੋਂ ਸ਼ੁਰੂ ਹੋ ਜਾਂਦਾ। ਤੁਸੀਂ 200, 500, 1000, 10,000, 15,000, 20,000 ਤੱਕ ਦੇ ਭਾਵੇਂ ਸੂਟ ਲੈ ਜਾਓ, ਸਾਰਿਆਂ ਦੇ ਉੱਤੇ ਬਹੁਤ ਵੱਡੇ ਫਾਇਦੇ ਹੋਣੇ ਆ। ਬਾਰ-ਬਾਰ ਕਹਿੰਦੇ ਆ, ਹੋਰ ਕਿਤੇ ਨਾ ਜਾਓ, Matu Shree Dastar Baghapuran ਮੋਗਾ ਰੋਡ ਤੇ ਆ ਜਾਓ, ਜਿੱਥੇ ਪੂਰੇ ਪੰਜਾਬ ਤੋਂ ਸਸਤਾ ਕੱਪੜਾ, ਜਿੱਥੇ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ, ਜਿੱਥੇ ਖੁੱਲੀ ਡੁੱਲੀ ਪਾਰਕਿੰਗ, ਭਾਵੇਂ ਕਾਰ 'ਚ ਆ ਜਾਓ, ਥਾਰ 'ਚ ਆ ਜਾਓ, ਫੋਰਚੂਨਰ 'ਚ ਆ ਜਾਓ, ਮਰਸਡੀ 'ਚ ਆ ਜਾਓ, ਮੋਟਰਸਾਈਕਲ ਤੇ ਆ ਜਾਓ, ਸਕੂਟਰ ਤੇ ਆ ਜਾਓ, ਖੁੱਲੀ ਡੁੱਲੀ ਪਾਰਕਿੰਗ, ਪੜ੍ਹਿਆ ਲਿਖਿਆ ਸਟਾਫ, ਵੈਲ ਵੈਲ ਸਟਾਫ ਤੁਹਾਨੂੰ ਅਸੀਂ ਦੇਵਾਂਗੇ, ਨਾਲ ਚਾਹ ਪਾਣੀ ਦਾ ਪੂਰਾ ਪ੍ਰਬੰਧ, ਏਸੀ ਲੱਗਿਆ, ਪੱਖੇ ਲੱਗਿਆ, ਹੋਰ ਕੀ ਚਾਹੀਦਾ? ਆ ਜਾਓ, ਸੇਵਾ ਕਰਾਂਗੇ ਪੂਰੀ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapuran.